ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਰਘਵੀਰ ਸਿੰਘ ਦੁਆਰਾ ਲਿਖੀ ਗਈ ਕਹਾਣੀ ਧੰਨ ਕੌਰ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਸ ਫਿਰ ਕੀ ਸੀ, ਸਾਰੇ ਯਾਰਾਂ ਦੋਸਤਾਂ ਦੀ ਮੰਡਲੀ ਨਾਲ ਲੈ ਕੇ ਬਘੇਲ ਸਿੰਘ ਨੂੰ ਕਾਲਾਕਾ ਕੋਲੇ ਪਹਾੜਾਂ ਵਿੱਚ ਤੁਰੇ ਹੀ ਰਹਿੰਦੇ ਸੀ ਸ਼ਿਕਾਰ ਨੂੰ। ਸ਼ਿਕਾਰ ਭੁੰਨ ਕੇ ਖਾਣਾ, ਦਾਰੂ ਪੀਣੀ, ਰਾਤ ਰਾਤ ਭਰ ਘਰੋਂ ਬਾਹਰ ਰਹਿਣਾ ਕਾਫੀ ਦਿਨ ਚੱਲਦਾ ਰਿਹਾ। ਅਖੀਰ ਤੰਗ ਆ ਕੇ ਧੰਨ ਕੌਰ ਨੇ ਅਜਮੇਰ ਨੂੰ ਕਿਹਾ ਸੀ, ਯਸ ਦੇ ਪਾਪਾ, ਤੁਸੀਂ ਜਦੋਂ ਦੇ ਬਘੇਲ ਸਿੰਘ ਨੂੰ ਮਿਲੇ ਹੋ, ਉਹ ਪਹਿਲਾਂ ਵਾਲੇ ਨਹੀਂ ਰਹੇ। ਇਹ ਕਿਹੜੇ ਰਾਹ 'ਤੇ ਪੈ ਗਏ ਹੋ? ਉਹ ਬਘੇਲ ਸਿੰਘ ਤਾਂ ਬਦਮਾਸ਼ ਬੰਦਾ, ਉਸ 'ਤੇ ਤਾਂ ਪਰਚੇ ਵੀ ਦਰਜ ਨੇ। ਮਾਂ ਜੀ ਮੈਨੂੰ ਕਹਿੰਦੇ ਨੇ, ਧੀਏ ਤੂੰ ਰੋਕਦੀ ਕਿਉਂ ਨਹੀਂ? ਅਜਮੇਰ ਹੱਸ ਕੇ ਗੱਲ ਟਾਲਦਾ ਬੋਲਿਆ ਸੀ, ਐਤਕੀ ਆਪਾਂ ਵੀ ਸਰਪੰਚ ਹੀ ਲੜਨੀ ਆ, ਸਰਪੰਚ ਬਣਨਾ ਪਿੰਡ ਦਾ। ਕੁਝ ਨਹੀਂ ਕਹਿੰਦੇ ਪਰਚੇ ਸਰਪੰਚਾਂ ਨੂੰ, ਨਾਲੇ ਉਹ ਕਾਹਦਾ ਜੱਟ ਜਿਸ ਦੀ ਕੁਰਸੀ ਨਾ ਡਹਿੰਦੀ ਹੋਵੇ ਥਾਣੇਦਾਰ ਨਾਲ। ਦੇਖੀ ਤੈਨੂੰ ਵੀ ਪਿੰਡ ਵਾਲੇ ਸਰਪੰਚ ਨਹੀਂ ਕਹਿ ਕੇ ਸੱਦਿਆ ਕਰਨਗੇ। ਲਿਆ ਓਏ ਵੀਰੇ, ਥੱਲਿਓਂ ਰਫਲਾਂ ਲੈ ਕੇ ਆ, ਤੇਰੀ ਭਾਬੀ ਨਾਲ ਫੋਟੋ ਖਿੱਚੀਏ। ਧੰਨ ਕੌਰ ਨਾ ਨਾ ਕਰਦੀ ਦੀ ਵੀ ਰਫਲਾਂ ਦੀ ਛਾਂ ਕਰਕੇ ਫੋਟੋ ਖਿਚਵਾਈ ਸੀ ਅਜਮੇਰ ਨੇ। ਤੰਗ ਆ ਗਈ ਸੀ ਧੰਨ ਕੌਰ ਅਜਮੇਰ ਦੇ ਇਸ ਬਦਲਾਅ ਤੋਂ। ਸਾਰਾ ਦਿਨ ਉਸ ਦਾ ਅਸਲਾ ਲੁਕਾਉਂਦੀ ਰਹਿੰਦੀ ਸੀ। ਕੁਝ ਦਿਨਾਂ ਬਾਅਦ ਅਜਮੇਰ ਦੇ ਸਹੁਰਿਆਂ ਦੇ ਵਿੱਚ ਵਿਆਹ ਆ ਗਿਆ। ਅਜਮੇਰ ਨੇ ਖੂਬ ਤਿਆਰੀ ਕਰੀ ਵਿਆਹ 'ਤੇ ਜਾਣ ਦੀ। ਧੰਨ ਕੌਰ ਨੂੰ ਵੀ ਕਿੰਨੇ ਸੂਟ ਸਵਾ ਕੇ ਦਿੱਤੇ ਤੇ ਜੱਸ ਨੂੰ ਵੀ ਬਹੁਤ ਕੁਝ ਲੈ ਕੇ ਦਿੱਤਾ। ਬਣ ਠਣ ਕੇ ਰਹੀਂ ਬਿੱਲੋ, ਪਤਾ ਲੱਗਣਾ ਚਾਹੀਦਾ ਬੌਂਦਲ ਵਾਲੇ ਸਰਦਾਰ ਦੀ ਨੂੰਹ ਆ। ਦੇਖੀ ਕਿਤੇ ਮੇਰੇ ਸਹੁਰੇ ਮੇਰਾ ਨੱਕ ਨਾ ਵਢਾ ਦੇਵੀਂ। ਸਮਾਨ ਦੇ ਵਿੱਚ ਰਫਲ ਵੀ ਧੰਨ ਕੌਰ ਤੋਂ ਚੋਰੀ ਰੱਖ ਲਈ ਸੀ। ਟਰੈਕਟਰ 'ਤੇ ਚੜ੍ਹ ਕੇ ਜਾ ਪਹੁੰਚੇ ਸਨ ਧੰਨ ਕੌਰ ਦੇ ਘਰੇ। ਸ਼ਾਮ ਦਾ ਸਮਾਂ ਸੀ, ਭੰਗੜਾ ਪੈ ਰਿਹਾ ਸੀ। ਅਜਮੇਰ ਦਾਰੂ ਪੀ ਕੇ ਆਪੇ ਆ ਗਿਆ ਸੀ ਨੱਚਣ ਨੂੰ। ਹੱਥ ਵਿੱਚ ਰਫਲ ਵੀ ਫੜੀ ਹੋਈ ਸੀ। ਜਿਵੇਂ ਹੀ ਧੰਨ ਕੌਰ ਨੇ ਦੇਖਿਆ, ਉਹ ਭੱਜ ਕੇ ਉਸ ਕੋਲੋਂ ਰਫਲ ਲੈਣ ਲਈ ਆਈ ਸੀ। ਅੱਗਿਓਂ ਅਜਮੇਰ ਬੋਲਿਆ ਸੀ, ਲੈ ਹੋਰ ਹੁਣ ਇਹ ਦੀਵਾਲੀ 'ਤੇ ਚਲਾਉਣ ਨੂੰ ਲਿਆਂਦੀ ਆ? ਸਾਲੇ ਦਾ ਵਿਆਹ ਵਾ, ਪਤਾ ਲੱਗਣਾ ਚਾਹੀਦਾ ਜੀਜੇ ਨੂੰ ਕਿੰਨਾ ਚਾਅ ਵਾ। ਪਰਾਂ ਹਟ ਜਾ, ਪਾ ਲੈਣ ਦੇ ਚਾਰ ਪਟਾਕੇ। ਬਹੁਤ ਜ਼ਿਆਦਾ ਪੀ ਰੱਖੀ ਸੀ ਅਜਮੇਰ ਨੇ। ਲੋਡ ਕਰੀ ਹੋਈ ਰਫਲ ਨਾਲ ਨੱਚ ਰਿਹਾ ਸੀ। ਪਤਾ ਹੀ ਨਹੀਂ ਲੱਗਿਆ ਕਦੋਂ ਰਫਲ ਹੱਥ ਵਿੱਚੋਂ ਤਿਲਕ ਕੇ ਗਿਰ ਗਈ। ਗਿਰਦੇ ਸਾਰ ਹੀ ਚੱਲ ਗਈ। ਬਹੁਤ ਜ਼ੋਰ ਦੀ ਖੜਾਕ ਹੋਇਆ ਸੀ। ਸਭ ਆਸੇ-ਪਾਸੇ ਹੋ ਗਏ ਸਨ। ਅਜਮੇਰ ਜ਼ਮੀਨ 'ਤੇ ਗਿਰਿਆ ਪਿਆ ਸੀ। ਗੋਲੀ ਅਜਮੇਰ ਦੇ ਗਲ ਵਿੱਚੋਂ ਦੀ ਪਾਰ ਲੰਘ ਗਈ ਸੀ। ਚੀਕ ਚਿਹਾੜਾ ਪੈ ਗਿਆ। ਵਿਆਹ ਵਾਲੇ ਘਰ ਦੀਆਂ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ ਸਨ। ਧੰਨ ਕੌਰ ਸਭ ਕੁਝ ਯਾਦ ਕਰਕੇ ਬਹੁਤ ਰੋ ਰਹੀ ਆ। ਉਸ ਨੂੰ ਲੱਗ ਰਿਹਾ ਜਿਵੇਂ ਹੁਣੇ ਗੋਲੀ ਚੱਲੀ ਹੋਵੇ। ਉਸ ਨੂੰ ਉਹ ਖੜਾਕ ਹੁਣੇ ਸੁਣਿਆ ਹੈ। ਕਿਉਂ ਅਜਮੇਰ, ਕਿਉਂ? ਗਲਤੀ ਤਾਂ ਮੇਰੀ ਆ, ਮੈਂ ਕਿਉਂ ਨਾ ਲਿੱਤੀ ਰਾਫਲ ਵਾਪਸ?
ਹਾਏ ਓਏ ਰੱਬਾ, ਪਸੀਨੋ ਪਸੀਨੀ ਹੋਈ ਬੈਠੀ ਆ ਧੰਨ ਕੌਰ। ਕੀ ਕਰਾਂ, ਕਿੱਥੋਂ ਮੋੜ ਲਿਆਵਾਂ ਤੁਹਾਨੂੰ? ਕਿਸੇ ਤੂਫਾਨ ਲੰਘਣ ਤੋਂ ਬਾਅਦ ਜਿਵੇਂ ਕਿਸੇ ਬਸਤੀ ਦੇ ਹਾਲਾਤ ਹੋ ਜਾਂਦੇ ਹਨ, ਕੁਝ ਇਸੇ ਤਰ੍ਹਾਂ ਦੇ ਹਾਲਾਤ ਹੋ ਗਏ ਸਨ ਧੰਨ ਕੌਰ ਦੀ ਜ਼ਿੰਦਗੀ ਦੇ। ਉਹ ਘਰ ਜਿਸ ਵਿੱਚ ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਸਨ, ਖੁਸ਼ੀਆਂ ਹੀ ਖੁਸ਼ੀਆਂ ਸਨ, ਕਿਵੇਂ ਮਾਤਮ ਪਸਰਿਆ ਸੀ ਹਰ ਖੂੰਜੇ ਵਿੱਚ। ਧੰਨ ਕੌਰ ਜੱਸ ਵੱਲ ਦੇਖਦੀ ਤੇ ਬਹੁਤ ਰੋਂਦੀ। ਬਾਪ ਦਾ ਸਾਇਆ ਇੱਕ ਛੋਟੀ ਜਿਹੀ ਲਾਪਰਵਾਹੀ ਨੇ ਹਮੇਸ਼ਾ ਹਮੇਸ਼ਾ ਲਈ ਖੋਹ ਲਿਆ ਸੀ। ਧੰਨ ਕੌਰ ਦੀ ਜ਼ਿੰਦਗੀ ਵਿੱਚੋਂ ਅਜਮੇਰ ਬਗੈਰ ਹਰ ਰਸ ਖਤਮ ਹੋ ਗਿਆ ਸੀ। ਉਹੀ ਲੋਕ ਜੋ ਧੰਨ ਕੌਰ ਦੀ ਸੱਸ ਨੂੰ ਹਮੇਸ਼ਾ ਕਹਿ ਕੇ ਲੰਘਦੇ ਸਨ ਕਿ ਭਾਈ ਧੰਨ ਕੌਰ ਬਹੁਤ ਕਰਮਾਂ ਵਾਲੀ ਆ, ਭਾਗ ਜਾਗ ਗਏ ਤੁਹਾਡੇ ਤਾਂ, ਅੱਜ ਉਹੀ ਲੋਕ ਧੰਨ ਕੌਰ ਨੂੰ ਮਨਹੂਸ ਦੱਸ ਰਹੇ ਸੀ। ਪਿੰਡ ਵਿੱਚੋਂ ਕਿਸੇ ਨੇ ਜਦੋਂ ਧੰਨ ਕੌਰ ਨੂੰ ਨਿੰਦਿਆ ਤਾਂ ਧੰਨ ਕੌਰ ਦੀ ਸੱਸ ਬੋਲੀ, ਖਬਰਦਾਰ ਕਿਸੇ ਨੇ ਸਾਡੀ ਧੰਨ ਕੌਰ ਬਾਰੇ ਇੱਕ ਵੀ ਗਲਤ ਸ਼ਬਦ ਬੋਲਿਆ। ਕੌਣ ਚਾਹੁੰਦਾ ਆਪਣਾ ਘਰ ਆਪੇ ਪੱਟਣਾ? ਹੱਥ ਜੋੜ ਕੇ ਬੇਨਤੀ ਆ, ਸਾਡੀ ਧੀ ਨੂੰ ਤੰਗ ਨਾ ਕਰੋ। ਉਹ ਤਾਂ ਪਹਿਲਾਂ ਹੀ। ਧੰਨ ਕੌਰ ਦੇ ਸੱਸ ਸਹੁਰਾ ਬਹੁਤ ਚੰਗੇ ਸਨ। ਉਹਨਾਂ ਨੇ ਬਹੁਤ ਸਹਾਰਾ ਦਿੱਤਾ ਸੀ ਧੰਨ ਕੌਰ ਨੂੰ। ਧੰਨ ਕੌਰ ਦੇ ਬੇਬੇ ਬਾਪੂ ਜੀ ਜੋ ਪਹਿਲਾਂ ਚਾਈਂ ਚਾਈਂ ਮਿਲਣ ਆਇਆ ਕਰਦੇ ਸੀ, ਹੁਣ ਮਨ ਤੇ ਇੱਕ ਐਸਾ ਵਜ਼ਨ ਲੈ ਕੇ ਆਉਂਦੇ ਸੀ ਜੋ ਕਿ ਘਟਣ ਦੀ ਬਜਾਏ ਹੋਰ ਵਧਦਾ ਜਾ ਰਿਹਾ ਸੀ। ਸ਼ਮਸ਼ੀਰ, ਜਿਸ ਦਾ ਵਿਆਹ ਕੁਝ ਮਹੀਨਿਆਂ ਬਾਅਦ ਰੱਖਿਆ ਹੋਇਆ ਸੀ, ਇਸ ਘਟਨਾ ਤੋਂ ਬਾਅਦ ਟੁੱਟ ਗਿਆ ਸੀ। ਆਪਣੇ ਵੱਡੇ ਵੀਰ ਨੂੰ ਯਾਦ ਕਰਕੇ ਲੁਕ ਲੁਕ ਕੇ ਰੋਂਦਾ ਸੀ। ਸਾਰਾ ਦਿਨ ਜੱਸ ਨੂੰ ਗਲ ਨਾਲ ਲਾਈ ਰੱਖਦਾ ਸੀ। ਕੁਝ ਮਹੀਨਿਆਂ ਬਾਅਦ ਇੱਕ ਦਿਨ ਜਦ ਧੰਨ ਕੌਰ ਦੇ ਬੇਬੇ ਬਾਪੂ ਉਸ ਨੂੰ ਮਿਲਣ ਆਏ ਤਾਂ ਅਜਮੇਰ ਦੇ ਪਿਤਾ ਜੀ ਕਹਿਣ ਲੱਗੇ, ਸਰਦਾਰ ਜੀ, ਜੇ ਤੁਸੀਂ ਠੀਕ ਸਮਝੋ ਤਾਂ ਧੰਨ ਕੌਰ ਨੂੰ ਸ਼ਮਸ਼ੇਰ ਦੇ ਨਾਲ ਬਿਠਾ ਦਿੰਦੇ ਹਾਂ। ਜਿੱਥੇ ਸ਼ਮਸ਼ੇਰ ਮੰਗਿਆ ਹੈ, ਉਹਨਾਂ ਨੂੰ ਹੱਥ ਜੋੜ ਕੇ ਜਵਾਬ ਦੇ ਦਿੰਦੇ ਹਾਂ। ਹੁਣ ਇਸ ਮਸਲੇ ਦਾ ਇਹੋ ਹੱਲ ਨਜ਼ਰ ਆ ਰਿਹਾ ਹੈ। ਜੇ ਤੁਸੀਂ ਠੀਕ ਸਮਝੋ ਤਾਂ ਧੰਨ ਕੌਰ ਨਾਲ ਸਲਾਹ ਕਰਕੇ ਸਾਨੂੰ ਦੱਸ ਦੇਵੋ। ਉਹਨਾਂ ਦੀ ਇਹ ਗੱਲ ਸੁਣ ਕੇ ਧੰਨ ਕੌਰ ਦੇ ਬਾਪ ਨੂੰ ਬਹੁਤ ਧਰਵਾਸ ਮਿਲਿਆ। ਉਹ ਬੋਲਿਆ ਸੀ, ਸਰਦਾਰ ਜੀ, ਅਸੀਂ ਪਤਾ ਨਹੀਂ ਕੀ ਪੁੰਨ ਕਰੇ ਸਨ ਜੋ ਤੁਹਾਡੇ ਵਰਗੇ ਸਾਕ ਮਿਲੇ ਨੇ। ਧੰਨ ਕੌਰ ਦੇ ਮਾਪਿਆਂ ਦਾ ਜਿਵੇਂ ਕੋਈ ਭਾਰ ਹਲਕਾ ਹੋ ਗਿਆ ਸੀ। ਉਹ ਧੰਨ ਕੌਰ ਕੋਲ ਬੈਠੇ ਸਨ, ਸੋਚ ਰਹੇ ਸਨ ਉਸ ਨਾਲ ਕਿਵੇਂ ਗੱਲ ਕਰੀਏ। ਫਿਰ ਧੰਨ ਕੌਰ ਦੀ ਬੇਬੇ ਨੇ ਹੌਸਲਾ ਕਰਕੇ ਧੰਨ ਕੌਰ ਨਾਲ ਗੱਲ ਛੇੜੀ, ਦੇਖ ਪੁੱਤ, ਅਸੀਂ ਨਾ ਤੇਰੇ ਮੂਹਰੇ ਪਹਾੜ ਜਿਹੀ ਜ਼ਿੰਦਗੀ ਪਈ ਆ। ਅਸੀਂ ਸਾਰਿਆਂ ਨੇ ਇਹ ਸੋਚਿਆ ਕਿ ਸ਼ਮਸ਼ੇਰ ਤੇਰੇ ਤੇ ਚਾਦਰ ਪਾ ਦੇਵੇ, ਪੁੱਤ ਤੈਨੂੰ ਤੇ ਜੱਸ ਨੂੰ ਸਹਾਰਾ ਹੋ ਜਾਊ। ਅਸੀਂ ਨਾ ਇੱਕ ਵਾਰ ਤੇਰੇ ਮੂੰਹੋਂ ਹਾਂ ਸੁਣਨਾ ਚਾਹੁੰਦੇ ਹਾਂ। ਪੁੱਤ, ਜੋ ਵੀ ਫੈਸਲਾ ਕਰੀਂ ਬਹੁਤ ਸੋਚ ਸਮਝ ਕੇ ਕਰੀਂ।
ਧੰਨ ਕੌਰ ਨੂੰ ਯਾਦ ਆ, ਉਹ ਪੂਰੀ ਰਾਤ ਪਈ ਸੋਚਦੀ ਰਹੀ ਸੀ। ਫਿਰ ਉਸਨੇ ਸਵੇਰੇ ਆਪਣੇ ਬਾਪੂ ਜੀ ਨੂੰ ਕਿਹਾ ਸੀ, ਬਾਪੂ ਜੀ, ਵਿਆਹ ਤਾਂ ਜ਼ਿੰਦਗੀ ਵਿੱਚ ਇੱਕੋ ਵਾਰ ਹੁੰਦਾ ਆ, ਬਾਕੀ ਦਾ ਸਭ ਤਾਂ ਜ਼ਿੰਦਗੀ ਨਾਲ ਸਮਝੌਤਾ ਹੈ। ਬਾਪੂ ਜੀ, ਸਮਝੌਤੇ ਨਾਲ ਹੀ ਜੇ ਹੁਣ ਜ਼ਿੰਦਗੀ ਕੱਟਣੀ ਆ ਤਾਂ ਮੈਂ ਆਪਣੇ ਆਪ ਨਾਲ ਹੀ ਸਮਝੌਤਾ ਕਰ ਲਵਾਂਗੀ। ਅਜਮੇਰ ਦੀਆਂ ਯਾਦਾਂ ਦੇ ਸਹਾਰੇ ਜੱਸ ਨਾਲ ਹੀ ਆਪਣਾ ਵਕਤ ਕੱਟ ਲਵਾਂਗੀ। ਮੇਰੀ ਜ਼ਿੰਦਗੀ ਵਿੱਚ ਨਾ ਅਜਮੇਰ ਦੀ ਜਗ੍ਹਾ ਕੋਈ ਲੈ ਨਹੀਂ ਸਕਦਾ। ਬਹੁਤ ਰੋ ਰਹੀ ਸੀ ਧੰਨ ਕੌਰ, ਮਸਾਂ ਗੱਲ ਹੋ ਰਹੀ ਸੀ ਉਸ ਕੋਲੋਂ। ਫਿਰ ਉਹ ਅੱਗੇ ਗੱਲ ਤੋਰਦੀ ਬੋਲੀ, ਮੈਂ ਆਪਣੀ ਜ਼ਿੰਦਗੀ ਨਾਲ ਸ਼ਮਸ਼ੇਰ ਦੀ ਜ਼ਿੰਦਗੀ ਕਿਵੇਂ ਖਰਾਬ ਕਰ ਸਕਦੀ ਹਾਂ? ਮੈਂ ਤਾਂ ਸ਼ਮਸ਼ੇਰ ਨੂੰ ਕਦੇ ਵੀ ਇਸ ਅੱਖ ਨਾਲ ਦੇਖਿਆ ਹੀ ਨਹੀਂ। ਉਹ ਤਾਂ ਮੈਨੂੰ ਮੇਰੇ ਵੀਰਿਆਂ ਵਰਗਾ ਲੱਗਦਾ ਹੈ। ਉਸ ਦੀ ਖੁਸ਼ੀਆਂ ਤਾਂ ਹਰਦੀਪ ਨਾਲ ਹਨ। ਮੈਂ ਉਸ ਦੀਆਂ ਅੱਖਾਂ ਵਿੱਚ ਜੋ ਚਾਅ ਦੇਖੇ ਹਨ, ਉਹ ਮੈਂ ਕਿਵੇਂ ਖਤਮ ਕਰ ਦੇਵਾਂ? ਕੋਈ ਇੰਨਾ ਖੁਦਗਰਜ਼ ਕਿਵੇਂ ਹੋ ਸਕਦਾ ਹੈ? ਨਹੀਂ ਨਹੀਂ, ਮੈਂ ਸ਼ਮਸ਼ੇਰ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੀ। ਬਹੁਤ ਰੋ ਰਹੀ ਹੈ ਧੰਨ ਕੌਰ। ਉਹ ਸਾਰੀਆਂ ਗੱਲਾਂ ਯਾਦ ਕਰਕੇ ਤੇ ਕਹਿ ਰਹੀ ਆ, ਮੈਂ ਤਾਂ ਸਭ ਨਾਲ ਚੰਗਾ ਵਰਤੀ ਸੀ, ਫਿਰ ਸਾਰਿਆਂ ਨੇ ਮੇਰੇ ਤੋਂ ਮੂੰਹ ਕਿਉਂ ਮੋੜ ਲਿਆ? ਅਜਮੇਰ ਜੀ ਦੇਖ ਲਵੋ, ਮੈਂ ਇਕੱਲੀ ਰਹਿ ਗਈ, ਅੱਜ ਕੋਈ ਨਹੀਂ ਖੜ੍ਹਾ ਮੇਰੇ ਨਾਲ। ਕੁਛ ਦੇਰ ਬਾਅਦ ਸ਼ਮਸ਼ੇਰ ਦਾ ਵਿਆਹ ਹੋ ਗਿਆ ਸੀ। ਬਸ ਫਿਰ ਸ਼ੁਰੂ ਹੋ ਗਿਆ ਸੀ ਨਫ਼ਰਤਾਂ ਦਾ ਦੌਰ। ਉਹ ਘਰ ਜਿਸ ਵਿੱਚ ਚਾਰੇ ਪਾਸੇ ਕਦੇ ਧੰਨ ਕੌਰ ਦੀ ਝਾਂਜਰ ਛਣਕਦੀ ਸੀ, ਉਸ ਦੇ ਵਿੱਚ ਦੀਵਾਰ ਹੋ ਗਈ ਸੀ। ਅੱਡ ਕਰ ਦਿੱਤਾ ਸੀ ਧੰਨ ਕੌਰ ਨੂੰ ਚਾਰ ਖਣ ਦੇ ਕੇ। ਜੱਸ ਤੇ ਧੰਨ ਕੌਰ ਜਿਸ ਹਿੱਸੇ ਵਿੱਚ ਰਹਿੰਦੇ ਸਨ, ਉਸ ਨੂੰ ਕਦੇ ਦੁਬਾਰਾ ਰੰਗ ਰੋਗਨ ਨਹੀਂ ਸੀ ਹੋਇਆ। ਬਰਸਾਤਾਂ ਵਿੱਚ ਛੱਤ ਵੀ ਚੋਣ ਲੱਗ ਪੈਂਦੀ ਸੀ। ਭਾਵੇਂ ਬਹੁਤ ਭਰਾ ਸਨ ਧੰਨ ਕੌਰ ਦੇ, ਬਸ ਇੱਕ ਦੋ ਨੂੰ ਛੱਡ ਕੇ ਸਭ ਭੁੱਲ ਭੁਲਾ ਗਏ ਸਨ ਉਸ ਨੂੰ। ਸਿਰਫ ਮੁਹੰਮਦ ਰਫੀ ਜੋ ਉਸਦਾ ਧਰਮ ਦਾ ਵੀਰ ਬਣਿਆ ਹੋਇਆ ਸੀ, ਅਸਲੋਂ ਫਿਕਰ ਰੱਖਦਾ ਸੀ ਉਸਦਾ। ਉਹ ਥੋੜ੍ਹੇ ਦਿਨਾਂ ਬਾਅਦ ਜ਼ਰੂਰ ਆਉਂਦਾ ਸੀ ਧੰਨ ਕੌਰ ਦੀ ਖਬਰਸਾਰ ਨੂੰ। ਸਾਰਿਆਂ ਦੀ ਖਬਰਸਾਰ ਪੁੱਛ ਲੈਂਦੀ ਸੀ ਉਹ ਰਫੀ ਵੀਰ ਤੋਂ। ਕਹਿੰਦੇ ਹੁੰਦੇ ਨੇ, ਬੁਰਾ ਵਕਤ ਇਕੱਲਾ ਨਹੀਂ ਆਉਂਦਾ, ਨਾਲ ਹਰ 100 ਤਰ੍ਹਾਂ ਦੀਆਂ ਅਲਾਮਤਾਂ ਵੀ ਨਾਲ ਲਿਆਉਂਦਾ ਹੈ। ਸ਼ਮਸ਼ੇਰ ਦਾ ਵਿਆਹ ਹੋਇਆ ਕੋਈ ਬਹੁਤਾ ਸਮਾਂ ਨਹੀਂ ਸੀ ਹੋਇਆ ਕਿ ਹਰਦੀਪ ਨੇ ਘਰ ਵਿੱਚ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ ਸੀ। ਜਦੋਂ ਵੀ ਸ਼ਮਸ਼ੇਰ ਖੇਤਾਂ ਤੋਂ ਸ਼ਾਮ ਨੂੰ ਘਰ ਆਉਂਦਾ, ਉਹ ਚੁੰਨੀ ਨਾਲ ਸਿਰ ਬੰਨ੍ਹ ਕੇ ਪਈ ਹੁੰਦੀ। ਇੱਕ ਦਿਨ ਸ਼ਮਸ਼ੇਰ ਨੇ ਕਹਿ ਦਿੱਤਾ, ਹਰਦੀਪ, ਰਹਿਰਾਸ ਦੇ ਵੇਲੇ ਸੁੱਖ ਸਾਂਦੀ ਨਹੀਂ ਪਈਦਾ ਹੁੰਦਾ। ਸੁੱਖੀ ਸਾਂਦੀ ਤੈਨੂੰ ਲੱਗਦਾ ਹੋਊ ਸ਼ਮਸ਼ੇਰ, ਉਸਨੂੰ ਪੁੱਛ ਕੇ ਦੇਖ ਜਿਸ ਦੇ ਸੁਪਨੇ ਚੂਰੋ ਚੂਰ ਹੋ ਗਏ ਨੇ। ਮੈਂ ਇੰਨੀ ਪੜ੍ਹਾਈ ਇਸ ਕਰਕੇ ਨਹੀਂ ਸੀ ਕੀਤੀ ਕਿ ਸਾਰਾ ਦਿਨ ਤੇਰੇ ਟੱਬਰ ਤੇਰੇ ਨੌਕਰਾਂ ਦੀਆਂ ਮੰਨੀਆਂ ਥੱਪਿਆ ਕਰੂੰ। ਮੈਂ ਤਾਂ ਸਾਰਾ ਦਿਨ ਚੁੱਲ੍ਹੇ ਮੂਹਰੇ ਲੰਘ ਜਾਂਦਾ। ਇੰਨਾ ਕੰਮ ਕਰਨ ਤੋਂ ਬਾਅਦ ਸਿਰ ਹੀ ਦੁਖਣਾ। ਪੁੱਛਣਾ ਤਾਂ ਕੀ ਆ ਵੀ ਕੀ ਹੋਇਆ, ਤੂੰ ਤਾਂ ਆ ਕੇ ਹੋਰ ਹੀ ਸਬਕ ਦੇਣ ਲੱਗ ਪੈਂਦਾ। ਬਹੁਤ ਗੁੱਸੇ ਵਿੱਚ ਤਲਖ ਆਵਾਜ਼ ਵਿੱਚ ਬੋਲ ਰਹੀ ਸੀ ਹਰਦੀਪ।
ਉਹ ਨਹੀਂ ਦਿਸਦੀ ਤੈਨੂੰ ਜਿਹੜੀ ਸਾਰਾ ਦਿਨ ਪਈ ਰਹਿੰਦੀ ਆ? ਤੇਰੀ ਮਾਂ ਵੀ ਸਾਰਾ ਦਿਨ ਉਸੇ ਕੋਲ ਬੈਠੀ ਰਹਿੰਦੀ ਆ। ਤੁਹਾਨੂੰ ਨੂੰਹ ਨਹੀਂ, ਨੌਕਰ ਚਾਹੀਦੀ ਸੀ, ਨੌਕਰ। ਹੌਲੀ ਬੋਲ, ਕੀ ਅਵਾ ਤਵਾ ਬੋਲੀ ਜਾਂਦੀ ਆ? ਪਹਿਲਾਂ ਸਾਰਾ ਘਰ ਦਾ ਕੰਮ ਭਾਬੀ ਹੀ ਕਰਦੀ ਸੀ, ਉਹ ਤਾਂ ਬਾਈ ਦੇ ਜਾਣ ਤੋਂ ਬਾਅਦ ਠੀਕ ਨਹੀਂ ਆ। ਸ਼ਮਸ਼ੇਰ ਕਲੇਸ਼ ਨੂੰ ਸਮੇਟਦਾ ਬੋਲਿਆ ਸੀ। ਬਹੁਤ ਹੋ ਗਿਆ ਇਹ ਸਭ ਡਰਾਮਾ। ਹੁਣ ਤਾਂ ਉਸੇ ਨੂੰ ਗਏ ਨੂੰ ਸਾਲ ਹੋ ਚੁੱਕਾ, ਹੋਰ ਕਿੰਨੀ ਦੇਰ ਪਈ ਰਹੂ ਇਹ ਹੁਣ? ਮੇਰੇ ਤੋਂ ਨਹੀਂ ਹੁੰਦੀ ਤੇਰੇ ਘਰ ਦੀ ਚਾਕਰੀ। ਤੈਨੂੰ ਮੈਂ ਵਿਆਹ ਤੋਂ ਪਹਿਲਾਂ ਕਿਹਾ ਸੀ ਸ਼ਮਸ਼ੇਰ ਕਿ ਮੈਂ ਵਿਆਹ ਤੋਂ ਬਾਅਦ ਚੰਡੀਗੜ੍ਹ ਰਹਿਣਾ ਤੇ ਨੌਕਰੀ ਕਰਨੀ ਆ। ਉਦੋਂ ਤਾਂ ਕਹਿੰਦਾ ਸੀ ਜੋ ਤੂੰ ਕਿਹਾ ਕਰੇਂਗੀ ਉਹੀ ਕਰਿਆ ਕਰਾਂਗੇ। ਚੁੱਪ ਨਹੀਂ ਸੀ ਹੋ ਰਹੀ ਹਰਦੀਪ, ਗੱਲ ਵਿੱਚੋਂ ਵਿੱਚ ਗੱਲ ਜੋੜੀ ਜਾ ਰਹੀ ਸੀ। ਹਰਦੀਪ, ਤੈਨੂੰ ਸਭ ਪਤਾ, ਵੀਰ ਅਜਮੇਰ ਦੇ ਜਾਣ ਤੋਂ ਬਾਅਦ ਪੂਰੇ ਘਰ ਦੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ ਆ। ਜ਼ਰੂਰ ਚੱਲਦੇ ਚੰਡੀਗੜ੍ਹ ਜੇ ਵੀਰ ਹੁੰਦਾ। ਹੁਣ ਮੈਂ ਬੇਬੇ ਬਾਪੂ ਜੀ ਨੂੰ ਇਕੱਲਿਆਂ ਛੱਡ ਕੇ ਕਿਵੇਂ ਜਾ ਸਕਦਾ? ਖੇਤੀਬਾੜੀ ਬਾਪੂ ਜੀ ਇਕੱਲੇ ਨਹੀਂ ਦੇਖ ਸਕਦੇ। ਸ਼ਮਸ਼ੇਰ ਸਫਾਈ ਦਿੰਦਾ ਬੋਲਿਆ ਸੀ। ਸਭ ਸੁਣ ਰਿਹਾ ਸੀ ਧੰਨ ਕੌਰ ਨੂੰ ਬਾਹਰ ਬੈਠੀ ਨੂੰ। ਉਹ ਉੱਠ ਕੇ ਹਰਦੀਪ ਕੋਲ ਆਈ, ਬਹੁਤ ਪਿਆਰ ਨਾਲ ਬੋਲੀ, ਹਰਦੀਪ ਭੈਣ, ਮੈਨੂੰ ਮਾਫ਼ ਕਰ ਦੇ। ਕੱਲ੍ਹ ਤੋਂ ਆਪਾਂ ਮਿਲ ਕੇ ਸਾਰਾ ਕੰਮ ਕਰ ਲਿਆ ਕਰਾਂਗੇ। ਤੁਸੀਂ ਆਪਸ ਵਿੱਚ ਕਲੇਸ਼ ਨਾ ਕਰੋ, ਖੁਸ਼ ਰਹੋ। ਜਦੋਂ ਘਰ ਵਿੱਚ ਪੈਂਦੇ ਨਿੱਤ ਨਵੇਂ ਕਲੇਸ਼ ਬਾਰੇ ਅਜਮੇਰ ਦੀ ਮਾਂ ਨੇ ਉਸਦੇ ਬਾਪੂ ਜੀ ਨਾਲ ਗੱਲ ਸਾਂਝੀ ਕਰੀ ਤਾਂ ਉਹ ਬੋਲਿਆ, ਮੱਝ ਲਾਣੇ ਤੋਂ ਤੇ ਨੂੰਹ ਘਰਾਣੇ ਤੋਂ ਦੇਖ ਕੇ ਲੈਣੀ ਚਾਹੀਦੀ ਆ। ਮੈਨੂੰ ਇਹ ਸਾਰੇ ਨਾ ਪਹਿਲੇ ਦਿਨ ਤੋਂ ਹੀ ਚੰਗੇ ਨਹੀਂ ਸੀ ਲੱਗੇ। ਜਿਵੇਂ ਬਘੇਲ ਸਿੰਘ ਹੋਸ਼ੀਆਂ ਹਰਕਤਾਂ ਕਰਦਾ ਸੀ, ਇਹ ਹੋਰ ਹੀ ਤਰ੍ਹਾਂ ਦੇ ਲੋਕ ਲੱਗੇ ਸੀ। ਜਿਵੇਂ ਜਿਵੇਂ ਉੱਠ ਕੇ ਉਸੇ ਵਕਤ ਤੋਂ ਧੰਨ ਕੌਰ ਨੇ ਚੁੱਲ੍ਹਾ ਚੌਕਾ ਸਾਂਭ ਲਿਆ ਸੀ। ਉਹ ਕਾਹਦਾ ਉੱਠੀ, ਹਰਦੀਪ ਨੇ ਤਾਂ ਡੱਕਾ ਤੋੜਨਾ ਹੀ ਛੱਡ ਦਿੱਤਾ। ਸਾਰਾ ਦਿਨ ਧੰਨ ਕੌਰ ਤੇ ਉਸਦੀ ਸੱਸ ਘਰ ਦੇ ਕੰਮ ਕਾਰ ਲੱਗੀਆਂ ਰਹਿੰਦੀਆਂ ਸਨ। ਉਹ ਉੱਠਦੀ, ਆਪਣੀ ਤੇ ਸ਼ਮਸ਼ੇਰ ਦੀ ਰੋਟੀ ਪਾ ਕੇ ਲੈ ਜਾਂਦੀ। ਸਭ ਦਿਖ ਰਿਹਾ ਸੀ ਸ਼ਮਸ਼ੇਰ ਨੂੰ। ਉਹ ਡਰਦਾ ਉਸ ਨੂੰ ਨਹੀਂ ਸੀ ਕਹਿੰਦਾ, ਪਰ ਅੰਦਰੋਂ ਦੁਖੀ ਬਹੁਤ ਸੀ। ਫਿਰ ਇੱਕ ਦਿਨ ਹਰਦੀਪ ਸ਼ਮਸ਼ੇਰ ਨਾਲ ਲੜ ਰਹੀ ਸੀ। ਰਸੋਈ 'ਤੇ ਕਬਜ਼ਾ ਕਰ ਰੱਖਿਆ ਇਹਨੇ ਨੇ। ਮੇਰਾ ਅੱਜ ਵੀਰ ਆਇਆ ਸੀ, ਮੈਨੂੰ ਤਾਂ ਰਸੋਈ ਵਿੱਚੋਂ ਸਮਾਨ ਵੀ ਨਹੀਂ ਲੱਭਿਆ, ਚਾਹ ਪੀਤੇ ਬਗੈਰ ਹੀ ਮੁੜ ਗਿਆ ਮੇਰਾ ਵੀਰ। ਸ਼ਮਸ਼ੇਰ ਦੀ ਮਾਂ ਨੇ ਆ ਕੇ ਕਹਿ ਦਿੱਤਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਪੁੱਤ ਸ਼ਮਸ਼ੇਰ, ਇਹ ਸਾਨੂੰ ਕਹਿ ਦਿੰਦੀ, ਚਾਹ ਦਾ ਕੀ ਸੀ, ਅਸੀਂ ਬਣਾ ਕੇ ਦੇ ਦੇਣੀ ਸੀ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਕਦੋਂ ਆ ਕੇ ਮੁੜ ਗਿਆ ਇਹਦਾ ਭਰਾ। ਬਸ ਹੁਣ ਹੋਰ ਨਹੀਂ ਬਰਦਾਸ਼ਤ ਹੁੰਦਾ, ਪੁੱਛ ਕੇ ਰੋਟੀ ਪਾਓ।
ਜੋ ਬਣਿਆ ਉਹੀ ਖਾਓ। ਮੇਰਾ ਤਾਂ ਚੁੱਲ੍ਹਾ ਅੱਡ ਕਰ ਦੇਵੋ, ਮੈਂ ਤਾਂ ਆਪਣੀ ਆਪੇ ਪਕਾ ਲਿਆ ਕਰੂੰ। ਹਰਦੀਪ ਬੋਲੀ। ਲੜਾਈ ਖ਼ਤਮ ਕਰਨ ਲਈ ਧੰਨ ਕੌਰ ਨੇ ਸ਼ਮਸ਼ੇਰ ਨੂੰ ਕਿਹਾ ਸੀ, ਸ਼ਮਸ਼ੇਰ ਵੀਰ, ਕਰ ਲੈਣ ਦੇ ਅੱਡ ਚੁੱਲ੍ਹਾ, ਕਲੇਸ਼ ਨਾਲੋਂ ਤਾਂ ਚੰਗਾ ਹੈ। ਨਾ ਮੈਂ ਕਲੇਸ਼ ਕਰਦੀ ਆਂ, ਤੂੰ ਕਹਿਣਾ ਕੀ ਚਾਹੁੰਦੀ ਆਂ? ਮੈਨੂੰ ਘਰ ਵਿੱਚ ਰਹਿਣਾ ਨਹੀਂ ਆਉਂਦਾ? ਹਰਦੀਪ ਦੀਆਂ ਇਹ ਗੱਲਾਂ ਸੁਣ ਕੇ ਸ਼ਮਸ਼ੇਰ ਨੂੰ ਗੁੱਸਾ ਆ ਗਿਆ। ਉਸਨੇ ਹਰਦੀਪ ਦੇ ਥੱਪੜ ਮਾਰ ਦਿੱਤਾ। ਫਿਰ ਕੀ ਸੀ, ਪੇਕੇ ਜਾਣ ਦੀ ਜਿੱਦ ਲੈ ਕੇ ਬੈਠ ਗਈ ਹਰਦੀਪ। ਸਵੇਰੇ ਸ਼ਮਸ਼ੇਰ ਨੂੰ ਉਸਨੂੰ ਗੌਸ਼ਾਲਾ ਛੱਡ ਆਇਆ। ਕੁਝ ਦਿਨਾਂ ਬਾਅਦ ਹਰਦੀਪ ਦੇ ਮਾਂ-ਬਾਪ ਹਰਦੀਪ ਨੂੰ ਲੈ ਕੇ ਆਏ ਤੇ ਉਸ ਨੂੰ ਅੱਡ ਕਰਵਾ ਗਏ। ਉਧਰ ਧੰਨ ਕੌਰ ਦੇ ਬਾਪੂ ਜੀ ਅਜਮੇਰ ਦੀ ਮੌਤ ਤੋਂ ਬਾਅਦ ਠੀਕ ਨਹੀਂ ਸਨ। ਉਹ ਅੰਦਰ ਹੀ ਅੰਦਰ ਝੁਰੀ ਜਾਂਦੇ ਸੀ। ਐਨੇ ਲਾਡਾਂ ਨਾਲ ਵੱਡੀ ਕੀਤੀ ਧੀ ਦੀ ਇਹ ਕਿਸ ਤਰ੍ਹਾਂ ਦੀ ਤਕਦੀਰ ਨਿਕਲੀ। ਪਰੇਸ਼ਾਨੀ ਵਿੱਚ ਹੀ ਰਹਿੰਦੇ ਸਨ ਹਰ ਵੇਲੇ। ਇੱਕ ਦਿਨ ਉਹ ਸੁੱਤੇ ਪਏ ਸਵੇਰੇ ਉੱਠੇ ਹੀ ਨਾ। ਧੰਨ ਕੌਰ ਨੂੰ ਅਜਮੇਰ ਤੋਂ ਬਾਅਦ ਜਿਸ ਨਾਲ ਸਭ ਤੋਂ ਵੱਧ ਪਿਆਰ ਸੀ, ਉਹ ਵੀ ਵਿਛੜ ਗਿਆ ਸੀ। ਧੰਨ ਕੌਰ ਬਹੁਤ ਟੁੱਟ ਗਈ ਸੀ। ਹੁਣ ਉਹ ਕਦੇ ਆਪਣੇ ਬਾਪੂ ਜੀ ਨਾਲ, ਕਦੇ ਅਜਮੇਰ ਨਾਲ ਗੱਲਾਂ ਕਰਦੀ ਰਹਿੰਦੀ। ਅਜਮੇਰ ਦਾ ਬਾਪੂ ਵੀ ਅਜਮੇਰ ਦੇ ਜਾਣ ਤੋਂ ਬਾਅਦ ਟੁੱਟ ਗਿਆ ਸੀ। ਘਰ 'ਚੋਂ ਖੁਸ਼ੀ, ਸਕੂਨ ਸਭ ਖਤਮ ਹੋ ਗਿਆ ਸੀ। ਸ਼ਮਸ਼ੇਰ ਵੀ ਹਰਦੀਪ ਦੇ ਨਿੱਤ ਦੇ ਕਲੇਸ਼ ਤੋਂ ਬਹੁਤ ਤੰਗ ਸੀ। ਉਸ ਦਾ ਕੰਮਕਾਰ ਵਿੱਚ ਚਿੱਤ ਨਹੀਂ ਸੀ ਲੱਗਦਾ, ਬੁਝਿਆ ਬੁਝਿਆ ਰਹਿੰਦਾ ਸੀ। ਇਸ ਵਾਰ ਫਸਲ ਬਹੁਤ ਮਾੜੀ ਹੋਈ ਸੀ। ਅਜਮੇਰ ਦਾ ਬਾਪੂ ਮੰਡੀ ਵਿੱਚ ਬੈਠਾ ਉਂਗਲਾਂ 'ਤੇ ਆੜ੍ਹਤੀਏ ਦਾ ਹਿਸਾਬ ਗਿਣ ਰਿਹਾ ਸੀ। ਜਿਸ ਦਿਨ ਦੇ ਹਰਦੀਪ ਦੇ ਮਾਪੇ ਉਸ ਨੂੰ ਅੱਡ ਕਰਵਾ ਕੇ ਗਏ, ਉਸ ਦਿਨ ਉਹ ਬੋਲਣ ਲੱਗਿਆ। ਸਭ ਹੱਦ ਬੰਨੇ ਟੱਪ ਗਏ ਸਨ। ਅੰਦਰੋਂ ਬਹੁਤ ਬੇਇੱਜ਼ਤੀ ਮਹਿਸੂਸ ਕਰ ਗਿਆ ਸੀ ਸ਼ਮਸ਼ੇਰ ਦਾ ਬਾਪੂ। ਉਹ ਮੰਡੀ ਗਿਆ, ਮੁੜ ਕੇ ਘਰ ਨਹੀਂ ਆਇਆ। ਉਸ ਦਾ ਕੋਈ ਪਤਾ ਨਹੀਂ ਲੱਗਿਆ। ਬਹੁਤ ਲੱਭਿਆ ਸੀ ਉਸ ਨੂੰ। ਹਰਦੀਪ ਨੂੰ ਇਸ ਗੱਲ ਨਾਲ ਵੀ ਤਕਲੀਫ ਸੀ। ਉਹ ਸ਼ਮਸ਼ੇਰ ਨੂੰ ਕਹਿੰਦੀ, ਇਹ ਨਾ ਮੈਨੂੰ ਦੇਖ ਕੇ ਬੁੜਬੁੜ ਕਰਦੀ ਰਹਿੰਦੀ ਆ। ਹਰ ਰੋਜ਼ ਨਵਾਂ ਹੀ ਬਹਾਨਾ ਲੱਭਦੀ ਰਹਿੰਦੀ ਸੀ ਹਰਦੀਪ ਧੰਨ ਕੌਰ ਨਾਲ ਲੜਨ ਦਾ। ਇਸ ਰੋਜ਼ ਦੇ ਕਲੇਸ਼ ਨੇ ਅਤੇ ਬਾਪੂ ਜੀ ਦੀ ਮੌਤ ਨੇ ਕੁਝ ਇਸ ਤਰ੍ਹਾਂ ਦਾ ਅਸਰ ਕੀਤਾ, ਧੰਨ ਕੌਰ ਆਪੇ ਗੱਲ ਲੱਗ ਕੇ ਆਪੇ ਭੁੱਲ ਜਾਂਦੀ ਸੀ। ਉਸ ਦਾ ਸਾਰਾ ਦਿਨ ਡਰਦੀ ਦਾ ਲੰਘ ਜਾਂਦਾ, ਪਤਾ ਨਹੀਂ ਹਰਦੀਪ ਹੁਣ ਕੀ ਨਵਾਂ ਬਹਾਨਾ ਬਣਾਵੇਗੀ ਲੜਨ ਨੂੰ। ਅਜਮੇਰ ਦੀ ਭੈਣ ਕਸ਼ਮੀਰੋ, ਜੋ ਕਿ ਸਿਆੜ ਵਿਆਹੀ ਹੋਈ ਹੈ, ਨੂੰ ਰਾਤੀਂ ਸੁੱਤੀ ਪਈ ਨੂੰ ਸੁਪਨੇ ਵਿੱਚ ਮਾਂ ਧਾਰਾਂ ਚੋਂਦੀ ਦਿਸੀ। ਉਹ ਧਾਰਾਂ ਚੋ ਰਹੀ ਆ, ਨਾਲੇ ਬਹੁਤ ਹੱਸ ਰਹੀ ਆ। ਕਸ਼ਮੀਰੋ ਘਬਰਾ ਕੇ ਉੱਠ ਖੜ੍ਹੀ ਸੀ। ਹੁਣ ਕੀ ਮਾੜੀ ਖ਼ਬਰ ਆਊ ਪੇਕਿਆਂ ਤੋਂ, ਰੱਬਾ ਰਹਿਮ ਕਰੀਂ। ਸੁਪਨੇ ਵਿੱਚ ਕਿਸੇ ਦੇ ਹੱਸਣ ਨੂੰ ਮਾੜਾ ਸਮਝਿਆ ਜਾਂਦਾ ਸੀ। ਕਸ਼ਮੀਰੋ ਨੇ ਪੇਕੇ ਜਾਣ ਦੀ ਗੱਲ ਕਰੀ ਤਾਂ ਉਸ ਦਾ ਘਰ ਵਾਲਾ ਉਸ ਨੂੰ ਬੌਂਦਲ ਛੱਡ ਆਇਆ।
ਧੰਨ ਕੌਰ ਵੱਲ ਦੇਖ ਅਤੇ ਆਪਣੇ ਵੀਰ ਅਜਮੇਰ ਨੂੰ ਯਾਦ ਕਰ ਕਸ਼ਮੀਰੋਂ ਦੀਆਂ ਗੱਲਾਂ ਕਰਦੀ ਦੀਆਂ ਕਈ ਵਾਰ ਅੱਖਾਂ ਭਰ ਆਈਆਂ ਸੀ। ਜਦੋਂ ਦੀ ਕਸ਼ਮੀਰੋਂ ਆਈ ਸੀ, ਜੱਸ ਉਸ ਦੀ ਗੋਦੀ ਵਿੱਚ ਬੈਠਾ ਸੀ। ਸ਼ਮਸ਼ੇਰ ਵੀ ਆ ਕੇ ਉਹਨਾਂ ਕੋਲ ਬੈਠ ਗਿਆ ਸੀ। ਉਹ ਬੋਲਿਆ, ਭੈਣ ਉੱਧਰ ਵੀ ਆ ਜਾਵੀਂ, ਨਹੀਂ ਤਾਂ ਹਰਦੀਪ ਗੁੱਸਾ ਕਰੂ। ਚੰਗਾ ਵੀਰੇ, ਕੋਈ ਬਹੁਤਾ ਖੁਸ਼ ਹੋ ਕੇ ਨਹੀਂ ਸੀ ਬੋਲੀ ਕਸ਼ਮੀਰੋ, ਅਜੇ ਵੀ ਲੜੀ ਹੀ ਜਾਂਦੀ ਆ। ਕਿੱਥੇ ਤੇਰੇ ਨਸੀਬ ਵਿੱਚ ਇਹ ਸੰਧਾਰਾ ਲਿਖਿਆ ਹੋਇਆ ਸੀ? ਇਸ ਦੇ ਕਲੇਸ਼ ਨੇ ਤਾਂ ਬਾਪੂ ਜੀ ਮੁਕਾ ਛੱਡੇ, ਅਜੇ ਵੀ ਸਮਝੀ ਨਹੀਂ ਇਹ। ਕਸ਼ਮੀਰੋ ਦੀ ਗੱਲ ਵਿੱਚ ਟੋਕਦੀ ਧੰਨ ਕੌਰ ਬੋਲੀ, ਭੈਣ ਕਸ਼ਮੀਰੋ ਕੋਈ ਗੱਲ ਨਹੀਂ, ਨਿਆਣੀ ਮੱਤ ਆ, ਹੌਲੀ ਹੌਲੀ ਆਪੇ ਠੀਕ ਹੋ ਜਾਊ। ਭਾਬੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਤੂੰ, ਕਿਤੇ ਇਸ ਨੇ ਮੇਰੇ ਨਾਲ ਇੰਜ ਕੀਤਾ ਹੁੰਦਾ, ਸਾਰੀ ਉਮਰ ਨਹੀਂ ਸੀ ਬੁਲਾਉਂਦੀ ਮੈਂ। ਕਸ਼ਮੀਰੋ ਖਿਝੀ ਹੋਈ ਬੋਲ ਰਹੀ ਸੀ। ਕਸ਼ਮੀਰੋ ਬੈਠ ਆਈ ਸੀ ਕੁਝ ਦੇਰ ਹਰਦੀਪ ਕੋਲ। ਸਾਰੀ ਰਾਤ ਹੀ ਧੰਨ ਕੌਰ, ਕਸ਼ਮੀਰੋ ਤੇ ਉਸ ਦੀ ਮਾਂ ਬੈਠ ਕੇ ਗੱਲਾਂ ਕਰਦੀਆਂ ਰਹੀਆਂ। ਪੁਰਾਣੇ ਸਮੇਂ ਨੂੰ ਯਾਦ ਕਰਕੇ ਕਦੇ ਖੁਸ਼ ਹੋ ਜਾਣ, ਕਦੇ ਰੋ ਪੈਣ। ਜਦੋਂ ਸਵੇਰੇ ਕਸ਼ਮੀਰੋ ਵਾਪਸ ਜਾਣ ਲੱਗੀ ਤਾਂ ਮਾਂ ਬੋਲੀ, ਧੀਏ ਜਲਦੀ ਗੇੜਾ ਮਾਰ ਜਾਇਆ ਕਰ, ਦੁੱਖਾਂ ਨੇ ਨਾ ਘੁਣ ਵਾਂਗ ਅੰਦਰੋਂ ਸਰੀਰ ਖਾ ਲਿਆ ਲੱਗਦਾ। ਹੁਣ ਨਾ ਧੀਏ ਮੇਰਾ ਕੋਈ ਭਰੋਸਾ ਨਹੀਂ, ਤੁਰਦੀ ਫਿਰਦੀ ਦਿਸਦੀ ਆਂ, ਬਸ ਵਕਤ ਨੂੰ ਧੱਕਾ ਲਾ ਰਹੀ ਆਂ। ਬੇਬੇ ਆਪਣੇ ਬੈਠੇ ਬੈਠੇ ਇਹਨਾਂ ਦੀ ਜਾਇਦਾਦ ਦਾ ਬਟਵਾਰਾ ਕਰਵਾ ਦੇ, ਪੱਕਾ ਕਾਗਜ਼ ਬਣਵਾ ਦੇ। ਜੇ ਤੂੰ ਕਿਤੇ ਐਵੇਂ ਹੀ ਤੁਰ ਗਈ ਤਾਂ ਵੱਡੀ ਭਾਬੀ ਨੇ ਤਾਂ ਕੁਝ ਬੋਲਣਾ ਨਹੀਂ ਤੇ ਉਸ ਕਲੈਣੀ ਨੇ ਇਹਨੂੰ ਕੁਝ ਦੇਣਾ ਨਹੀਂ। ਇਹ ਤਾਂ ਪਹਿਲਾਂ ਹੀ ਵਕਤ ਦੇ ਮਾਰੇ ਨੇ ਮਾਂ ਪੁੱਤ। ਕਸ਼ਮੀਰੋਂ ਅੱਗੇ ਗੱਲ ਤੋਰਦੀ ਬੋਲੀ, ਨਾਲੇ ਨਾ ਵਿਚਾਲੇ ਦੀਵਾਰ ਕਰਵਾ ਦੀਂ। ਧੰਨ ਕੌਰ ਭਾਬੀ ਕਿੰਨੀ ਦੇਰ ਉਹਨਾਂ ਦਾ ਵਿਹੜਾ ਸੁੰਬਰਦੀ ਰਹੂ, ਆਪਣਾ ਕੰਮ ਤਾਂ ਕਰ ਸਕਦੀ ਆ ਕਿ ਨਹੀਂ ਉਹ? ਪੁੱਤ ਅਸੀਂ ਨਾ ਕਲੇਸ਼ ਤੋਂ ਡਰਦੀਆਂ ਕੁਝ ਨਹੀਂ ਬੋਲਦੀਆਂ, ਦਿਸਦਾ ਤਾਂ ਧੀਏ ਮੈਨੂੰ ਵੀ ਸਭ ਆ, ਕਿਸੇ ਕਰਮਾਂ ਵਾਲੇ ਘਰ ਵਿੱਚ ਹੋਊ ਧੰਨ ਕੌਰ ਜਿਹੀ ਨੂੰਹ। ਪਤਾ ਨਹੀਂ ਇਸ ਵਿਚਾਰੀ ਨਾਲ ਰੱਬ ਕਿਹੜਾ ਵੈਰ ਕੱਢ ਗਿਆ। ਮਾਂ ਅੱਖਾਂ ਸਾਫ਼ ਕਰਦੀ ਬੋਲੀ ਸੀ। ਅਜਮੇਰ ਦੀ ਮਾਂ ਨੇ ਕਸ਼ਮੀਰੋ ਦੀ ਗੱਲ ਮੰਨ ਕੇ ਕੁਝ ਦਿਨਾਂ ਵਿੱਚ ਸਾਰੀ ਜਾਇਦਾਦ ਵੰਡ ਦਿੱਤੀ। ਡੰਗਰ ਵੱਛਾ ਵੀ ਵੰਡ ਲਿਆ, ਘਰ ਵਿਚਾਲੇ ਦੀਵਾਰ ਵੀ ਹੋ ਗਈ ਸੀ। ਧੰਨ ਕੌਰ ਨੂੰ ਯਾਦ ਆ ਰਿਹਾ ਸੀ ਸਭ ਕੁਝ ਵੰਡਣ ਤੋਂ ਬਾਅਦ ਵੀ ਘਰ ਵਿੱਚ ਫੇਰ ਕਿਵੇਂ ਹਰਦੀਪ ਨੇ ਕਲੇਸ਼ ਕਰ ਲਿਆ ਸੀ। ਉਸਨੇ ਸ਼ਮਸ਼ੀਰ ਨੂੰ ਕਿਹਾ ਸੀ, ਤੇਰੀ ਮਾਂ ਕੋਲ ਵੀ ਤਾਂ ਬਹੁਤ ਗਹਿਣੇ ਸਨ, ਉਹ ਵੀ ਹੁਣੇ ਵੰਡ ਲੈਣੇ ਸੀ। ਜੇ ਕੱਲ੍ਹ ਨੂੰ ਉਸਨੂੰ ਕੁਝ ਹੋ ਗਿਆ, ਸਾਰੇ ਗਹਿਣੇ ਧੰਨ ਕੌਰ ਕੋਲ ਹੀ ਰਹਿ ਜਾਣੇ ਨੇ। ਸ਼ਮਸ਼ੀਰ ਬੋਲਿਆ ਸੀ, ਸ਼ਰਮ ਕਰ ਸ਼ਰਮ, ਗਹਿਣਿਆਂ ਦੀ ਤਾਂ ਫਿਕਰ ਆ, ਜਿਸ ਦੇ ਗਹਿਣੇ ਨੇ ਕਦੇ ਉਸਨੂੰ ਹੱਸ ਕੇ ਪਾਣੀ ਪਿਲਾਇਆ ਨਾ। ਜੇ ਤੈਂ ਨਹੀਂ ਗੱਲ ਕਰਨੀ ਤਾਂ ਮੈਂ ਪੁੱਛ ਲੈਣਾ ਬੀਬੀ ਨੂੰ, ਆਪਣਾ ਹਿੱਸਾ ਤਾਂ ਲੈਣਾ ਕਿ ਨਹੀਂ?
ਹੁਣ ਜੇ ਤੇਰੀ ਮਾਂ ਮੇਰੇ ਨਾਲ ਰਹਿੰਦੀ ਤਾਂ ਹੀ ਕਰਦੀ ਮੈਂ ਉਸਦੀ ਸੇਵਾ। ਹਰਦੀਪ ਸਫਾਈ ਦਿੰਦੀ ਬੋਲੀ ਸੀ। ਤੇਰੇ ਲੱਛਣਾਂ ਤੋਂ ਡਰਦਾ ਤਾਂ ਕੋਈ ਪ੍ਰਾਹੁਣਾ ਨਹੀਂ ਆਉਂਦਾ ਮੇਰੇ ਘਰ, ਸਾਲੀ ਹੋਈ ਆ ਗਹਿਣਿਆਂ ਦੀ। ਸ਼ਮਸ਼ੇਰ ਗੁੱਸਾ ਕਰਦਾ ਬਾਹਰ ਚਲੇ ਗਿਆ ਸੀ। ਇੱਕ ਦਿਨ ਮੌਕਾ ਦੇਖ ਕੇ ਕਹਿ ਹੀ ਦਿੱਤਾ ਸੀ ਹਰਦੀਪ ਨੇ ਗਹਿਣਿਆਂ ਨੂੰ। ਸ਼ਮਸ਼ੇਰ ਦੀ ਮਾਂ ਬੋਲੀ ਸੀ, ਧੀਏ, ਉਹ ਨਾ ਮੇਰੇ ਪਿਓ ਨੇ ਮੈਨੂੰ ਪਾਏ ਸੀ, ਉਹ ਮੇਰੀ ਮਰਜ਼ੀ ਆ ਮੈਂ ਕਿਸ ਨੂੰ ਦੇਵਾਂ ਨਾ ਦੇਵਾਂ, ਤੂੰ ਉਹਨਾਂ ਗਹਿਣਿਆਂ ਬਾਰੇ ਸਵਾਲ ਹੀ ਨਹੀਂ ਕਰ ਸਕਦੀ। ਜਵਾਬ ਸੁਣ ਕੇ ਬਹੁਤ ਗੁੱਸਾ ਲੱਗਿਆ ਸੀ ਹਰਦੀਪ ਨੂੰ। ਫਿਰ ਗੱਲ-ਗੱਲ ਤੇ ਸ਼ਮਸ਼ੇਰ ਨਾਲ ਕਲੇਸ਼ ਵੱਧ ਗਿਆ ਸੀ। ਜਦੋਂ ਸ਼ਮਸ਼ੇਰ ਨੇ ਗੁੱਸੇ ਵਿੱਚ ਆ ਕੇ ਹਰਦੀਪ ਨੂੰ ਮਾਰਿਆ ਤਾਂ ਧੰਨ ਕੌਰ ਭੱਜ ਕੇ ਉਸ ਨੂੰ ਬਚਾਉਣ ਗਈ ਸੀ। ਹਰਦੀਪ ਬਹੁਤ ਗੁੱਸੇ ਵਿੱਚ ਸੀ। ਉਹ ਬਹੁਤ ਮੂੰਹ ਫੱਟ ਸੀ। ਉਸਨੇ ਬਹੁਤ ਕੁਝ ਬੋਲਿਆ ਸੀ ਧੰਨ ਕੌਰ ਨੂੰ। ਜਦੋਂ ਧੰਨ ਕੌਰ ਨੇ ਜਾ ਕੇ ਸ਼ਮਸ਼ੇਰ ਨੂੰ ਕਿਹਾ, ਸ਼ਮਸ਼ੇਰ, ਤੇਰੀ ਮੱਤ ਮਾਰੀ ਗਈ ਆ, ਇਹਨਾਂ ਦਿਨਾਂ ਵਿੱਚ ਵੀ ਕੋਈ ਮਾਰਦਾ ਹੁੰਦਾ? ਕਿਤੇ ਕਸੂਤੀ ਸੱਟ ਲੱਗ ਗਈ, ਜਾ ਜਾਂਦੀ ਹੋ ਜੂ। ਹਰਦੀਪ ਬੋਲੀ, ਲੈ ਦੇਖ ਲੈ ਕੀ ਖੇਖਣ ਕਰਦੀ ਆ, ਗੱਲਾਂ ਨਾਲ ਤਾਂ ਬਹੁਤ ਚੰਗੀ ਬਣਦੀ ਆ, ਅੰਦਰੋਂ ਅੰਦਰੀ ਬੁੜੀ ਦੇ ਸਾਰੇ ਗਹਿਣੇ ਦੱਬ ਗਈ ਆ। ਪਹਿਲਾਂ ਤਾਂ ਇਸ ਲਾਈ ਲੱਗ ਨੂੰ ਪੱਟੀਆਂ ਪੜ੍ਹਾ ਦਿੰਦੀ ਨੇ, ਫੇਰ ਇਹ ਅੱਗ ਲੱਗਣਾ ਲੜਦਾ ਤਾਂ ਚੰਗੀਆਂ ਬਣਨ ਆ ਜਾਂਦੀਆਂ ਨੇ। ਧੰਨ ਕੌਰ ਨੂੰ ਯਾਦ ਆ, ਉਹ ਬੋਲੀ ਸੀ, ਹਰਦੀਪ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮੈਂ ਕੀ ਕਰਨੇ ਨੇ ਗਹਿਣੇ, ਤੂੰ ਰੱਖ ਲੈ ਭੈਣੇ, ਪਰ ਕਲੇਸ਼ ਨਾ ਕਰੋ। ਇਹਨਾਂ ਦਿਨਾਂ ਵਿੱਚ ਤਾਂ ਤੈਨੂੰ ਬਹੁਤ ਖੁਸ਼ ਰਹਿਣਾ ਚਾਹੀਦਾ। ਬੱਚਾ ਹੋਣ ਨੂੰ ਸੀ ਸ਼ਮਸ਼ੇਰ ਦੇ ਘਰ ਉਦੋਂ। ਫਿਰ ਧੰਨ ਕੌਰ ਨੇ ਜਾ ਕੇ ਆਪਣੀ ਸੱਸ ਨੂੰ ਕਿਹਾ ਸੀ, ਬੀਜੀ, ਜਿਹੜੇ ਗਹਿਣਿਆਂ ਦੀ ਹਰਦੀਪ ਗੱਲ ਕਰਦੀ ਆ ਉਸ ਨੂੰ ਦੇ ਦੇਵੋ। ਉਸ ਦੀ ਸੱਸ ਨੇ ਜਵਾਬ ਦਿੱਤਾ ਸੀ, ਧੀਏ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦੀ ਆ, ਪਰ ਤੇਰੀ ਇਹ ਗੱਲ ਨਹੀਂ ਮੈਂ ਮੰਨ ਸਕਦੀ। ਜਿਸ ਦੀ ਜ਼ੁਬਾਨ ਹੀ ਆਪਣੇ ਕਾਬੂ ਵਿੱਚ ਨਹੀਂ ਆ, ਕਿਸੇ ਦੀ ਇੱਜ਼ਤ ਬਾਰੇ ਨਹੀਂਓ ਪਤਾ, ਬੋਲ-ਬੋਲ ਕੇ ਅਜਮੇਰ ਦੇ ਬਾਪੂ ਜੀ ਦਾ ਇਹ ਹਾਲ ਕਰ ਦਿੱਤਾ। ਪਤਾ ਨਹੀਂ ਉਹ ਕਿੱਥੇ ਆ, ਜਿਉਂਦਾ ਵੀ ਆ ਕਿ ਮਰ ਗਿਆ। ਹੁਣ ਮੈਂ ਉਸ ਨੂੰ ਆਪਣੇ ਗਹਿਣੇ ਕਿਹੜੇ ਮੂੰਹ ਨਾਲ ਦੇਵਾਂ? ਮੈਂ ਗੁਰਦੁਆਰੇ ਤਾਂ ਚੜ੍ਹਾ ਆਊਂ, ਪਰ ਇਸ ਨੂੰ ਨਹੀਂ ਦਿੰਦੀ। ਸ਼ਮਸ਼ੇਰ ਦੇ ਘਰ ਕੁਝ ਦਿਨ ਬਾਅਦ ਪੁੱਤ ਨੇ ਜਨਮ ਲਿਆ ਸੀ। ਬਹੁਤ ਖੁਸ਼ੀ ਮਨਾਈ ਸੀ ਧੰਨ ਕੌਰ ਨੇ ਉਸ ਦੇ ਬੱਚੇ ਦੀ। ਉਸ ਨੂੰ ਯਾਦ ਆ, ਉਸਨੇ ਆਪਣੀਆਂ ਵਾਲੀਆਂ ਤੁੜਵਾ ਕੇ ਸ਼ਮਸ਼ੇਰ ਦੇ ਪੁੱਤ ਨੂੰ ਸੋਨੇ ਦੀ ਚੈਨੀ ਕਰਵਾ ਕੇ ਦਿੱਤੀ ਸੀ। ਉਦੋਂ ਜੱਸ ਵੀ 5 ਸਾਲ ਦਾ ਹੋ ਗਿਆ ਸੀ। ਉਹ ਪਹਿਲੀ ਵਾਰ ਜਦੋਂ ਸਕੂਲ ਗਿਆ ਸੀ ਤਾਂ ਉਸ ਨੂੰ ਸ਼ਮਸ਼ੇਰ ਨਾਲ ਉਂਗਲ ਫੜ ਕੇ ਸਕੂਲ ਜਾਂਦੇ ਨੂੰ ਦੇਖ ਬਹੁਤ ਰੋਈ ਸੀ ਧੰਨ ਕੌਰ। ਉਸ ਨੂੰ ਉਸ ਦਿਨ ਅਜਮੇਰ ਬਹੁਤ ਯਾਦ ਆ ਰਿਹਾ ਸੀ। ਸਵੇਰ ਦੀ ਰੋਟੀ ਲਾ ਕੇ ਜੱਸ ਨੂੰ ਸਕੂਲ ਤੋਰਿਆ ਤਾਂ ਧੰਨ ਕੌਰ ਇਕੱਲੀ ਬੈਠੀ ਸੋਚ ਰਹੀ ਆ, ਅੱਜ ਤੱਕ ਤਾਂ ਜੱਸ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਹੁਣ ਇੱਕਦਮ ਉਸਨੂੰ ਪਤਾ ਨਹੀਂ ਕੀ ਹੋ ਗਿਆ। ਸਕੂਲ ਤੋਂ ਆ ਕੇ ਪਿਆ ਹੀ ਰਹਿੰਦਾ ਹੈ, ਘਰ ਦਾ ਵੀ ਕੰਮ ਕਾਰ ਛੱਡ ਗਿਆ ਹੈ। ਫਿਰ ਉਹ ਸੋਚਦੀ ਸੋਚਦੀ ਪੁਰਾਣੀਆਂ ਯਾਦਾਂ ਵਿੱਚ ਖੋ ਗਈ। ਉਸਨੂੰ ਯਾਦ ਆਇਆ, ਭਾਵੇਂ ਸ਼ਮਸ਼ੇਰ ਦੇ ਆਪਣੇ ਘਰੇ ਵੀ ਪੁੱਤ ਹੋ ਗਿਆ ਸੀ, ਪਰ ਉਸਨੇ ਜੱਸ ਦੇ ਪਿਆਰ ਵਿੱਚ ਰੱਤੀ ਜਿੰਨਾ ਵੀ ਫਰਕ ਨਹੀਂ ਸੀ ਆਉਣ ਦਿੱਤਾ। ਜੱਸ ਵੀ ਉਸਦਾ ਬਹੁਤ ਕਰਦਾ ਸੀ। ਸਾਰਾ ਦਿਨ ਸ਼ੇਰ ਚਾਚਾ ਸ਼ੇਰ ਚਾਚਾ ਕਰਦਾ ਪਿੱਛੇ ਪਿੱਛੇ ਘੁੰਮਦਾ ਰਹਿੰਦਾ ਸੀ। ਉਸਨੂੰ ਯਾਦ ਆਇਆ, ਇੱਕ ਦਿਨ ਬਹੁਤ ਗਰਮੀ ਸੀ। ਸ਼ਮਸ਼ੇਰ ਆ ਕੇ ਬੋਲਿਆ ਸੀ, ਭਾਬੀ ਮੈਂ ਯਸ਼ ਨੂੰ ਨਾਲ ਖੇਤਾਂ ਨੂੰ ਲੈ ਚੱਲਿਆ, ਬਹੁਤ ਗਰਮੀ ਆ, ਮੋਟਰ ਛੱਡੀ ਹੋਈ ਆ, ਖੇਡ ਲਊ ਜਵਾਕ ਠੰਡੇ ਪਾਣੀ ਵਿੱਚ। ਅਜੇ ਧੰਨ ਕੌਰ ਨੇ ਹਾਂ ਵੀ ਨਾ ਵੀ ਨਹੀਂ ਸੀ ਕੀਤੀ, ਯਸ ਭੱਜ ਕੇ ਜਾ ਕੇ ਸ਼ਮਸ਼ੇਰ ਦੀ ਗੋਦੀ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਪੂਰਾ ਨਾਵਲ ਸੁਣਨ ਲਈ ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ ਜੀ।